ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਬਈ। ਹੋਰ ਸੁਣਾਓ ਸਾਰੇ ਕਿਵੇਂ ਹੋ? ਫੇਰ ਆਪਾਂ 2-3 ਦਿਨਾਂ ਤੋਂ ਨਹੀਂ ਮਿਲੇ ਤਾਂ ਅੱਜ ਹੋਰ ਹੀ ਲੱਗੀ ਜਾਂਦਾ ਸੀ। ਮੈਂ ਕਿਹਾ ਚਲੋ ਅੱਜ ਆਪਾਂ ਆਪਣੇ ਭੈਣ ਭਰਾਵਾਂ ਨਾਲ ਗੱਲ ਕਰਦੇ ਹਾਂ ਪਹਿਲਾਂ, ਫੇਰ ਹੀ ਕੁਛ ਕਰਾਂਗੇ, ਕਿਉਂਕਿ ਥੋੜ੍ਹਾ ਜਿਹਾ ਬਿਜੀ ਚੱਲੀ ਜਾਂਦੇ ਆ। ਆਪਣੇ ਹੈਗਾ ਫੰਕਸ਼ਨ, ਮੈਰਿਜ ਆ ਗਈ ਆ, ਇਸ ਕਰਕੇ ਕੁਛ ਨਾ ਕੁਛ ਬਸ ਐਂ ਘਰੇ ਕੰਮਕਾਰ ਚੱਲੀ ਜਾਂਦਾ। ਤੇ ਚਲੋ ਜੀ, ਅੱਜ ਆਪਾਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਤਾਂ ਗੱਲਾਂ ਬਾਤਾਂ ਕਰਨੀਆਂ ਤੇ ਕੁਛ ਆਪਾਂ ਇੱਕ ਥੋੜ੍ਹੀ ਛੋਟੀ ਜਿਹੀ ਰੈਮਡੀ ਦੱਸਾਂਗੇ ਤੁਹਾਨੂੰ। ਅੱਜ ਕੋਈ ਆਪਾਂ ਲਗਾ ਕੇ ਨਹੀਂ ਦੱਸਦੇ, ਬਿਊਟੀ ਨਾਲ ਰਿਲੇਟਡ ਨਹੀਂ ਹੈਗੀ ਗੀ, ਤੇ ਅੱਜ ਸਿਰਫ ਆਪਾਂ ਤੁਹਾਨੂੰ ਇਹ ਚੀਜ਼ ਇੱਕ ਖਾਣ ਵਾਲੀ ਚੀਜ਼ ਦੱਸਾਂਗੇ, ਜਿਹੜੀ ਕਿ ਮੈਂ ਬਹੁਤ ਟਾਈਮ ਤੋਂ ਯੂਜ਼ ਕਰ ਰਹੀ ਹਾਂ। ਘੱਟੋ ਘੱਟ ਮੈਨੂੰ ਤਾਂ ਹੋ ਗਏ 3-4 ਸਾਲ ਉਸ ਚੀਜ਼ ਨੂੰ ਯੂਜ਼ ਕਰਦੀ ਨੂੰ, ਤੇ ਪਰ ਹੈ ਬਹੁਤ, ਮੈਨੂੰ ਅੱਜ ਵੈਸੇ ਹੀ ਯਾਦ ਆ ਗਈ। ਮੈਂ ਕਿਹਾ ਚਲੋ ਆਪਾਂ ਆਪਣੇ ਭੈਣ ਭਰਾਵਾਂ ਨੂੰ ਵੀ ਦੱਸਦੇ ਹਾਂ ਕਿ ਕਈ ਵਾਰੀ ਨਹੀਂ ਵੀ ਪਤਾ ਹੁੰਦਾ ਵੀ ਕਿਸੇ ਨੂੰ, ਤਾਂ ਇਸ ਕਰਕੇ ਵੈਸੇ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਊਗਾ। ਆਪਣੀ ਰਸੋਈ ਦੀਆਂ ਹੀ 3-4 ਚੀਜ਼ਾਂ ਜਿਹੜੀਆਂ ਆਪਾਂ ਆਪਣੀ ਡਾਈਟ 'ਚ ਸ਼ਾਮਲ ਕਰਕੇ ਉਹਦੇ ਨਾਲ ਜਿਹੜਾ ਕੀ ਆ ਬਹੁਤ ਵੱਡੀ ਸਮੱਸਿਆ ਦਾ ਹੱਲ ਆ ਜਿਹੜਾ ਕਰ ਸਕਦੇ ਆ, ਠੀਕ ਆ। ਤੇ ਖਾਸ ਕਰਕੇ ਭੈਣਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਆ। ਤੇ ਇੱਕ ਆਪਾਂ ਤੁਹਾਨੂੰ ਅੱਜ ਹੇਅਰ ਆਇਲ ਬਾਰੇ ਦੱਸਣਾ ਸੀ, ਠੀਕ ਆ। ਵੀ ਆਹ ਨਾ ਆਪਾਂ ਆਇਲ ਯੂਜ਼ ਕਰਨਾ ਸ਼ੁਰੂ ਕੀਤਾ ਤੇ ਇਹ ਆਇਲ 'ਤੇ ਕੋਈ ਲੇਬਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਠੀਕ ਆ। ਇਹ ਐਡੀ ਕੁ ਪੈਕਿੰਗ ਆ, ਤੁਸੀਂ ਦੇਖ ਲਓ। ਤੇ ਇਹਦਾ ਰਿਜ਼ਲਟ ਆ ਜਿਹੜਾ, ਇਹ ਕਹਿ ਰਹੇ ਆ ਵੀ ਇਹਦਾ ਰਿਜ਼ਲਟ ਆ ਜਿਹੜਾ ਉਹ ਐਵੇਂ ਦਾ ਹੈਗਾ, ਹੇਅਰ ਗਰੋ, ਮਤਲਬ ਹੇਅਰ ਵਾਸਤੇ ਇਹ ਵਾਲਾਂ 'ਤੇ ਆ। ਇਹ ਸਿਰਫ ਆ ਵਾਲਾਂ 'ਤੇ ਨਾ ਆਪਾਂ ਜੜਾਂ 'ਚ ਹੀ ਲਗਾਉਣਾ, ਮਤਲਬ ਹਰ ਤੁਸੀਂ ਤੀਸਰੇ ਦਿਨ ਇਹਨੂੰ ਹਫ਼ਤੇ 'ਚ 3 ਕੁ ਵਾਰੀ ਲਾਉਣਾ, ਠੀਕ ਆ। ਤੇ ਜਿਵੇਂ ਆਪਾਂ ਅੱਜ ਲਗਾ ਲਿਆ ਤਾਂ ਕੱਲ੍ਹ ਨੂੰ ਦਿਨ ਛੱਡ ਕੇ ਪਰਸੋਂ ਸਿਰ ਧੋ ਸਕਦੇ ਹਾਂ, ਪਰਸੋਂ ਫੇਰ ਲਗਾ ਲਿਆ ਤਾਂ ਇੱਕ ਦਿਨ ਛੱਡ ਕੇ ਫਿਰ ਅਗਲੇ ਦਿਨ ਆਪਾਂ ਸਿਰ ਧੋ ਸਕਦੇ ਹਾਂ, 2 ਦਿਨ ਛੱਡ ਕੇ ਵੀ। ਇਹਨੂੰ ਲਗਾਉਣਾ ਆਪਾਂ ਹੇਅਰ ਦੇ ਵਿੱਚ, ਜਮਾਂ ਸਕੈਲਪ ਦੇ ਵਿੱਚ ਆ, ਮਤਲਬ ਜੜ੍ਹਾਂ ਦੇ ਐਵੇਂ ਹੌਲੀ ਹੌਲੀ ਕਰਕੇ। ਇਹਦੇ ਨਾਲ ਜਿਹੜੇ ਕਿ ਵਾਲ, ਮੈਂ ਵਧਣ ਦਾ ਤਾਂ ਨਹੀਂ ਕਹਿ ਸਕਦੀ ਤੁਹਾਨੂੰ, ਝੜਨੇ ਬੰਦ ਹੋ ਜਾਣਗੇ। ਮੈਨੂੰ ਮਤਲਬ ਇਹਨੂੰ ਹੋ ਗਏ 3-4 ਦਿਨ ਹੀ ਹੋਏ ਆ ਹਜੇ ਇਹਨਾਂ ਨੂੰ ਯੂਜ਼ ਕਰਦੇ ਨੂੰ। ਆਪਾਂ ਨਵਾਂ ਲਿਆ, ਫਿਰ ਆਪਾਂ ਤੁਹਾਨੂੰ ਇਹਦਾ ਪੂਰਾ ਰਿਵਿਊ ਸਾਰਾ ਦੱਸਾਂਗੇ ਜਦੋਂ ਸਾਨੂੰ ਰਿਜ਼ਲਟ ਆ ਜਿਹੜਾ ਪੂਰਾ ਮਿਲ ਗਿਆ, ਠੀਕ ਆ। ਉਹਨਾਂ ਨੇ ਤਾਂ ਸਿਰਫ ਇਹੀ ਕਿਹਾ ਸੀ ਜਿੱਥੋਂ ਇਹ ਲਿਆ ਕਿ 2 ਵਾਰੀ ਲਾਉਣ ਦੀ ਤੁਹਾਨੂੰ ਰਿਜ਼ਲਟ ਆ ਜਿਹੜਾ 100% ਮਿਲੂਗਾ ਤੇ ਨਹੀਂ ਤਾਂ ਪੈਸੇ ਵਾਪਸ ਹੋਣਗੇ। ਇੰਨੀ ਗਰੰਟੀ ਹੈ ਇਸ ਤੇਲ ਦੀ ਮਿਲੀ ਆ। ਤੇ ਆਪਾਂ ਇਸ ਯੂਜ਼ ਕਰ ਰਹੇ ਹਾਂ ਹੁਣ, ਤੇ ਮੇਰੇ ਹਸਬੈਂਡ ਵੀ ਯੂਜ਼ ਕਰ ਰਹੇ ਆ, ਤੇ ਫਿਰ ਆਪਾਂ ਦੇਖਦੇ ਹਾਂ ਵੀ ਇਹਦਾ ਰਿਜ਼ਲਟ ਆ ਜਿਹੜਾ ਕਿੰਨਾ ਕੁ ਵਧੀਆ ਆਉਂਦਾ, ਠੀਕ ਆ। ਬਾਕੀ ਮੈਂ ਤਾਂ ਵੀ ਮਤਲਬ ਥੋੜ੍ਹਾ ਬਹੁਤਾ ਯੂਜ਼ ਕਰਦੀ ਹਾਂ, ਕਿਉਂਕਿ ਮੇਰਾ ਹੇਅਰ ਗਰੋਥ ਇੰਨਾ ਨਹੀਂ ਹੁੰਦਾ ਗਾ, ਠੀਕ ਆ। ਮੈਂ ਜਿਹੜਾ ਆਪਾਂ ਆਪਣਾ ਘਰੇ ਤੇਲ ਬਣਾਇਆ ਹੋਇਆ ਆਦੀਵਾਸੀ ਤੇਲ, ਉਹੀ ਆਪਣੀ ਬੇਟੀ ਦੇ ਤੇ ਉਹੀ ਆਪਦੇ, ਮੇਰੇ ਨਾ ਹਸਬੈਂਡ ਦੇ ਜ਼ਿਆਦਾ ਹੁੰਦਾ, ਉਹ ਤੇਲ ਲਾਉਂਦੇ ਹੀ ਨਹੀਂ, ਉਹ ਕਹਿੰਦੇ ਮੈਨੂੰ ਸਮੈਲ ਆਉਂਦੀ ਹੈ, ਸਾਡਾ ਤੇਲ ਉਹ ਯੂਜ਼ ਹੀ ਨਹੀਂ ਕਰਦੇ, ਕਹਿੰਦਾ ਮੈਨੂੰ ਤਾਂ ਮੁਸ਼ਕ ਆਉਂਦਾ ਇਹਦੇ 'ਚੋਂ।
ਠੀਕ ਆ। ਤਾਂ ਇਸ ਕਰਕੇ ਆਪਾਂ ਉਹਨਾਂ ਲਈ ਇਹ ਸਪੈਸ਼ਲ ਤੇਲ ਲੈ ਕੇ ਆਂਦਾ। ਉਹਨਾਂ ਦੇ ਹੇਅਰ ਗਰੋਥ ਹੁੰਦੀ ਵੀ ਬਹੁਤ ਜ਼ਿਆਦਾ ਹੈਗੀ, ਮਤਲਬ ਉਹ ਹੇਅਰ ਫਾਲ ਬਹੁਤ ਜ਼ਿਆਦਾ ਹੁੰਦੀ ਆ, ਠੀਕ ਆ। ਤੇ ਬਾਕੀ ਉਹਨਾਂ ਦੇ ਪਹਿਲਾਂ ਜ਼ਿਆਦਾ ਹੁੰਦੀ ਸੀ, ਉਹਨਾਂ ਦੇ ਨਾ ਇਸ ਚੀਜ਼ 'ਤੇ ਨਾ ਗੰਜ ਜਿਹਾ ਪਿਆ ਹੋਇਆ। ਤੇ ਹੁਣ ਆਪਾਂ ਇਹ ਤੇਲ ਯੂਜ਼ ਕਰ ਰਹੇ ਹਾਂ, ਫਿਰ ਦੇਖਦੇ ਹਾਂ ਵੀ ਕਿੰਨਾ ਕੁ ਰਿਜ਼ਲਟ ਆ। ਥੋੜ੍ਹਾ ਜਿਹਾ ਤਾਂ ਇਹਦਾ ਮਿਲ ਗਿਆ ਰਿਜ਼ਲਟ ਸਾਨੂੰ, ਥੋੜ੍ਹਾ ਜਿਹਾ ਫਰਕ ਲੱਗ ਰਿਹਾ। ਆ ਦੇਖੋ, ਹਜੇ ਇੰਨਾ ਕੁ ਲੱਗਿਆ ਇਹ। ਹਫ਼ਤਾ ਕੁ ਤਾਂ ਹੋਇਆ ਵੀ ਨਹੀਂ, ਮੈਨੂੰ ਲੱਗਦਾ 5-6 ਦਿਨ ਹੀ ਹੋਏ ਆ ਸਾਨੂੰ। ਤੇ ਮੈਂ ਡੇਲੀ ਰੂਟੀਨ 'ਚ ਉਹਨਾਂ ਦੇ ਰਾਤ ਨੂੰ ਲਾ ਦਿੰਦੀ ਹਾਂ, ਕਿਉਂਕਿ ਉਹ ਤਾਂ ਫਿਰ ਸੁਬਾਹ ਸਿਰ ਫਿਰ ਧੋ ਲੈਂਦੇ ਆ, ਤਾਂ ਸ਼ਾਮ ਨੂੰ ਫਿਰ ਨਹਾਉਂਦੇ, ਸ਼ਾਮ ਨੂੰ ਫਿਰ ਧੋਤਾ ਜਾਂਦਾ। ਕਿਉਂਕਿ ਆਪਾਂ ਤਾਂ ਚਲੋ ਜਿਹੜੀਆਂ ਲੇਡੀਜ਼ ਹੁੰਦੀਆਂ ਉਹ ਤਾਂ ਦੂਜੇ ਤੀਜੇ ਦਿਨ ਉਹ ਵਾਲ ਧੋਂਦੀਆਂ, ਤੇ ਜਿਹੜੇ ਹੁਣ ਜੈਂਟਸ ਆ ਉਹ ਤਾਂ ਡੇਲੀ ਰੂਟੀਨ 'ਚ ਉਹਨਾਂ ਨੇ ਤਾਂ ਜੇ ਦੋ ਟਾਈਮ ਨਹਾਉਣਾ ਤਾਂ ਦੋ ਟਾਈਮ ਵੀ ਵਾਲ ਧੋਤੇ ਜਾਂਦੇ ਆ, ਜੇ ਇੱਕ ਟਾਈਮ ਨਹਾਉਂਦੇ ਤਾਂ ਇੱਕ ਟਾਈਮ ਹੀ ਧੋਤੇ ਜਾਂਦੇ, ਠੀਕ। ਉਹਨਾਂ ਦੇ ਡੇਲੀ ਰੂਟੀਨ 'ਚ ਧੋਤੇ ਜਾਂਦੇ ਆ। ਇਸ ਕਰਕੇ ਤਾਂ ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹ ਕਿੰਨੇ ਦਾ ਆਇਆ ਤੇ ਕੀ ਇਹਦਾ ਸਿਸਟਮ ਆ, ਠੀਕ ਆ, ਕਿੱਥੋਂ ਆਪਾਂ ਲੈ ਕੇ ਆਂਦਾ, ਫਿਰ ਤੁਸੀਂ ਵੀ ਬਾਏ ਕਰ ਸਕਦੇ ਹੋ। ਤੇ ਪਰ ਇਹਨੂੰ ਰਿਜ਼ਲਟ ਆਪਾਂ ਨੂੰ 100% ਮਿਲ ਜਾਂਦਾ। ਵੈਸੇ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਲਈ ਵੀ ਆਪਾਂ ਇੱਕ ਤੇਲ ਆ ਜਿਹੜਾ ਯੂਜ਼ ਕਰ ਰਹੇ ਹਾਂ, ਫਿਰ ਤੁਹਾਨੂੰ ਦੱਸ ਦਾਂਗੇ ਜੇ ਇਹਦਾ ਰਿਜ਼ਲਟ ਜਿਸ ਦਿਨ 100% ਮਿਲ ਗਿਆ, ਠੀਕ ਆ। ਤੇ ਇੱਕ ਆਪਾਂ ਹੋਰ ਚੀਜ਼ ਬਾਰੇ ਗੱਲ ਕਰਨੀ ਸੀ ਵੀ ਜਿਹੜਾ ਮੋਟਾਪਾ ਬਹੁਤ ਜ਼ਿਆਦਾ ਵੱਧ ਜਾਂਦਾ, ਵੀ ਕਈਆਂ ਭੈਣਾਂ ਦਾ ਇਕੱਲਾ ਪੇਟ ਜ਼ਿਆਦਾ ਵੱਧ ਜਾਂਦਾ, ਜਾਂ ਭੈਣਾਂ ਦਾ, ਭਰਾਵਾਂ ਦਾ, ਕਿਸੇ ਦਾ ਵੀ ਹੋ ਸਕਦਾ, ਪੇਟ ਆ ਜਿਹੜਾ ਵੱਧ ਜਾਂਦਾ। ਤੇ ਜਿਹੜਾ ਪੇਟ ਆ ਉਹ ਫਿਰ ਅੰਦਰ ਵੀ ਨਹੀਂ ਜਾਂਦਾ ਗਾ। ਐਡੀ ਵੱਡੀ ਦਿੱਕਤ, ਬਹੁਤ ਵੱਡੀ ਦਿੱਕਤ ਹੈ ਇਹ ਬਹੁਤ ਜ਼ਿਆਦਾ ਜਾਣਿਆਂ ਨੂੰ ਇਹ, ਕਿਉਂਕਿ ਨਾ ਵੀ ਸਾਰਾ ਬਾਡੀ ਤਾਂ ਸਹੀ ਹੁੰਦੀ ਆ, ਪਰ ਪੇਟ ਪਤਾ ਨਹੀਂ ਕਿਉਂ ਵੱਧ ਜਾਂਦੀ ਹੈ। ਵੀ ਪੇਟ ਦੀ ਇਕੱਲੀ ਕੀ ਦਿੱਕਤ ਆ, ਪੇਟ ਬਾਹਰ ਨੂੰ ਨਿਕਲਣ ਲੱਗ ਜਾਂਦਾ, ਠੀਕ ਆ। ਚਲੋ ਕਈ ਵਾਰੀ ਤਾਂ ਭੈਣਾਂ ਦੇ ਵੀ ਕੋਈ ਦਿੱਕਤ ਹੁੰਦੀ ਆ ਵੀ ਬੱਚੇ ਤੋਂ ਬਾਅਦ, ਸਰਜਰੀਅਨ ਤੋਂ ਬਾਅਦ ਹੋ ਜਾਂਦੀ ਆ, ਤੇ ਕਈਆਂ ਦਾ ਵੈਸੇ ਹੀ ਨਾਰਮਲੀ ਵੀ ਮਤਲਬ ਕਿ ਅਨਮੈਰਿਡ ਕੁੜੀਆਂ ਦਾ ਵੀ ਪੇਟ ਜਾਂ ਜਿਹੜਾ ਥੋੜ੍ਹਾ ਜਿਹਾ ਬਾਹਰ ਨੂੰ ਨਿਕਲਿਆ ਪਿਆ ਹੁੰਦਾ, ਜਾਂ ਮਤਲਬ ਜੈਂਟਸ ਦਾ ਬਾਹਰ ਨੂੰ ਨਿਕਲਿਆ ਪਿਆ ਹੁੰਦਾ, ਉਹਦੇ ਵਾਸਤੇ। ਤੇ ਇੱਕ ਜਿਹੜਾ ਤੇਜ਼ਾਬ ਬਣਦਾ, ਇੱਕ ਤਾਂ ਤੇਜ਼ਾਬ ਦਾ ਆਪਾਂ ਨੂੰ ਤੁਹਾਨੂੰ ਦੱਸਿਆ ਹੀ ਹੋਇਆ ਪਹਿਲਾਂ ਤੇਜ਼ਾਬ ਦਾ, ਠੀਕ ਆ। ਉਹ ਤਾਂ ਇੰਨਾ ਕੁ ਵਧੀਆ ਨੁਸਖਾ ਨਾ, ਜਿਹਨੇ ਜਿਹਨੇ ਟਰਾਈ ਕੀਤਾ ਉਹ ਮੈਨੂੰ ਰਿਜ਼ਲਟ ਜ਼ਰੂਰ ਦੱਸਿਓ ਪਲੀਜ਼ ਕਮੈਂਟ ਕਰਕੇ, ਠੀਕ ਆ। ਤੇ ਇੱਕ ਨਾ ਆਪਾਂ ਇੱਕ ਚੂਰਨ ਜਿਹਾ ਖਾਂਦੇ ਹੁੰਦੇ ਹਾਂ, ਮੈਂ ਤਾਂ ਮਤਲਬ ਤੁਹਾਨੂੰ ਦੱਸਿਆ ਵੀ ਘੱਟੋ ਘੱਟ 3-4 ਸਾਲ ਹੋ ਗਏ ਇਸ ਨੂੰ ਖਾਂਦੀ ਨੂੰ, ਮੈਂ ਬਣਾਉਂਦੀ ਰਹਿੰਦੀ ਹਾਂ, ਡੱਬਾ ਜਿਹਾ ਭਰ ਲੈਂਦੀ, ਜਦੋਂ ਖਤਮ ਹੋ ਜਾਂਦਾ ਫਿਰ ਆਹ ਵਾਲਾ ਚੂਰਨ ਆ। ਓਏ ਡੁੱਲ ਗਿਆ ਮੇਰਾ ਚਮਚਾ, ਰੁੜ ਗਿਆ। ਚੱਲ ਕੋਈ ਗੱਲ ਨਹੀਂ, ਚਮਚਾ ਚਮਚਾ ਨਹੀਂ ਡੁੱਲਿਆ, ਥੋੜ੍ਹਾ ਜਿਹਾ ਡੁੱਲਿਆ, ਵੈਸੇ ਹੀ ਚਮਚਾ ਰੁੜ ਗਿਆ। ਐਵੇਂ ਦਾ ਇਹ ਚੂਰਨ ਆ, ਠੀਕ ਆ। ਤੇ ਇਹ ਮੈਂ ਡੱਬਾ ਫੁੱਲ ਭਰ ਲੈਣੀ, ਹੁਣ ਮੇਰਾ ਇੰਨਾ ਕੁ ਰਹਿ ਗਿਆ। ਜਿਸ ਦਿਨ ਮੈਂ ਦੁਬਾਰਾ ਬਣਾਇਆ ਉਸ ਦਿਨ ਮੈਂ ਤੁਹਾਡੇ ਨਾਲ ਇਹਦੀ ਬਣਾਉਣ ਦੀ ਜਿਹੜੀ ਕਿ ਸਾਰਾ ਸ਼ੇਅਰ ਕਰ ਦੂੰਗੀ ਵੀ ਇਹ ਕਿਵੇਂ ਬਣਦਾ, ਠੀਕ ਆ। ਵੈਸੇ ਅੱਜ ਤਾਂ ਮੈਂ ਤੁਹਾਨੂੰ ਦੱਸਣ ਲਈ, ਲੈ ਇਹਦੇ 'ਚ ਪਾ ਦੇ, ਖਾ ਲਾ ਖਾਣਾ ਤਾਂ
ਮੈਂ ਨਹੀਂ ਖਾਣਾ।
ਠੀਕ ਆ। ਤੇ ਮੈਂ ਨਾ ਇਹ ਚੂਰਨ ਆ ਜਿਹੜਾ ਉਹ ਮਤਲਬ ਡੇਲੀ ਸੁਬਾਹ ਰੂਟੀਨ 'ਚ ਇੱਕ ਚਮਚਾ ਤੇ ਇਹ ਵਾਲਾ ਚੂਰਨ ਆ ਨਾ ਜਿਹੜਾ, ਮਤਲਬ ਡੇਲੀ ਆਪਾਂ ਜਿਹੜਾ ਮੈਂ ਸਵੇਰ ਤੇ ਸ਼ਾਮ ਦੋਨੇ ਟਾਈਮ ਲੈਂਦੀ ਆ, ਤੁਸੀਂ ਇਹਨੂੰ ਰਾਤ ਨੂੰ ਵੀ ਭਿਉਂ ਕੇ ਰੱਖ ਸਕਦੇ। ਇਹ ਕੰਮ ਕੀ ਕਰੂਗਾ? ਇਹ ਤਾਂ ਨਾ ਤਾਂ ਤੁਹਾਡੇ ਤੇਜ਼ਾਬ ਬਣੂਗਾ, ਨਾ ਤੁਹਾਡੇ ਗੈਸ ਬਣੂਗੀ, ਨਾ ਮਤਲਬ ਜਿਹੜਾ ਜਿਹੜਾ ਤੁਹਾਡਾ ਮੋਟਾਪਾ ਉਹ ਤਾਂ ਖਤਮ ਹੋ ਜਾਊਗਾ, ਠੀਕ ਆ। ਜਿਹੜਾ ਐਕਸਟਰਾ ਫੈਟ ਆ ਉਸ ਚੀਜ਼ ਨੂੰ ਇਹ ਬਹੁਤ ਛੇਤੀ ਰਿਡਿਊਸ ਕਰਦਾ ਹੈਗਾ, ਠੀਕ ਆ। ਤੇ ਮਤਲਬ ਇਹਦਾ ਕੋਈ ਜ਼ਿਆਦਾ ਬਣਾਉਣਾ ਔਖਾ ਨਹੀਂ, ਕੋਈ ਆਏਂ ਨਹੀਂ ਵੀ ਇਹ ਘੱਟੋ ਘੱਟ 1000 1500 ਦਾ ਬਣੂਗਾ, ਸਿਰਫ ਇਹ 100, 150, 200 ਰੁਪਏ ਦੇ ਵਿੱਚ ਤਿਆਰ ਹੋ ਜਾਂਦਾ ਤੇ ਕਿੰਨਾ ਟਾਈਮ ਹੀ ਨਿਕਲ ਜਾਂਦਾ, ਠੀਕ ਆ ਨਾ। ਕੋਈ ਜ਼ਿਆਦਾ ਚੀਜ਼ਾਂ ਨਹੀਂ ਲੈਣੀਆਂ। ਇਹਦੇ ਵਾਸਤੇ ਲੈਣਾ ਕੀ ਆ, ਚਾਹੇ ਤੁਸੀਂ ਇਹਨਾਂ ਚੀਜ਼ਾਂ ਜਿਹੜੀਆਂ ਮੈਂ ਦੱਸੂਗੀ ਇਹਨਾਂ 'ਤੇ ਸਰਚ ਕਰ ਲਿਓ, ਇਹਨਾਂ ਦਾ ਰਿਜ਼ਲਟ ਵੇਖਿਓ। ਸਭ ਤੋਂ ਪਹਿਲਾਂ ਤਾਂ ਜੀਰਾ ਲੈਣਾ, ਜਮੈਣ ਲੈਣੀ ਆ ਤੇ ਸੌਂਫ ਲੈਣੀ, ਤਿੰਨ ਚੀਜ਼ਾਂ ਤੇ ਲੈਣੀਆਂ ਹੀ ਲੈਣੀਆਂ। ਤਿੰਨਾਂ ਨੂੰ ਡਰਾਈ ਰੋਸਟ ਕਰ ਲੈਣਾ, ਤਵੇ 'ਤੇ ਕਰ ਸਕਦੇ ਹੋ, ਪੈਨ 'ਚ ਪਾ ਕੇ ਕਰ ਸਕਦੇ ਹੋ, ਬਿਲਕੁਲ ਸਿਮ ਅੱਗ 'ਤੇ, ਠੀਕ ਆ। ਡਰਾਈ ਰੋਸਟ ਕਰਕੇ ਤੁਸੀਂ ਇੱਕ ਥਾਲੀ 'ਚ ਕੱਢ ਲੈਣਾ ਇਹਨਾਂ ਨੂੰ ਤੇ ਠੰਡਾ ਹੋਣ ਦੇਣਾ, ਠੀਕ ਆ। ਉਸ ਤੋਂ ਬਾਅਦ ਇੱਕ ਲੈਣੀਆਂ ਕਾਲੀਆਂ ਮਿਰਚਾਂ, 5 ਤੋਂ 6 ਕਾਲੀਆਂ ਮਿਰਚਾਂ ਲੈ ਲਓ, ਜ਼ਿਆਦਾ ਨਹੀਂ ਪਾਉਣੀਆਂ। ਜਿਵੇਂ 50-50 ਰੁਪਈਆਂ ਦਾ ਲੈ ਲਿਆ, 100-100 ਗ੍ਰਾਮ ਜੀਰਾ, ਸੌਂਫ ਤੇ ਜਮੈਣ ਤਿੰਨੇ ਚੀਜ਼ਾਂ ਬਰਾਬਰ ਮਾਤਰਾ 'ਚ ਲੈ ਲਈਆਂ, ਤਾਂ 10 ਕੁ ਕਾਲੀਆਂ ਮਿਰਚਾਂ ਲੈ ਲਓ, ਠੀਕ ਆ। 2 ਕੁ ਇਲਾਇਚੀਆਂ ਲੈ ਲਓ, ਵਿੱਚ 2 ਤੋਂ 4 ਇਲਾਇਚੀਆਂ ਲੈ ਸਕਦੇ ਹੋ ਤੁਸੀਂ, ਜੇ ਤੋਂ ਉਹ ਤਾਂ ਫਲੇਵਰ ਵਾਸਤੇ ਆ। ਜੇ ਤੁਸੀਂ ਜ਼ਿਆਦਾ ਵਧੀਆ ਫਲੇਵਰ ਤਾਂ ਤੁਸੀਂ 10, 5, 7 ਇਲਾਇਚੀਆਂ ਪਾ ਸਕਦੇ ਹੋ, ਠੀਕ ਆ। 1-2 ਲੌਂਗ ਲੈ ਲਓ ਤੇ ਥੋੜ੍ਹੀ ਜਿਹੀ ਲੈ ਲਓ ਜਿਹੜੀ ਕਿ ਧਾਗਾ ਮਿਸ਼ਰੀ, ਬਿਲਕੁਲ ਥੋੜ੍ਹੀ ਜਿਹੀ ਲੈਣੀ ਹੈ, ਜਿਵੇਂ ਇੰਨੀ ਕੁ ਲੈਣੀ ਹੈ ਧਾਗਾ ਮਿਸ਼ਰੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀ ਕਰਨਾ, ਇਹਨਾਂ ਤਿੰਨ ਚੀਜ਼ਾਂ ਨੂੰ ਤਾਂ ਤੁਸੀਂ ਡਰਾਈ ਰੋਸਟ ਕਰਨਾ ਹੀ ਆ, ਸੌਂਫ, ਜਮੈਣ ਤੇ ਜੀਰਾ, ਤਿੰਨਾਂ ਚੀਜ਼ਾਂ ਨੂੰ, ਠੀਕ ਆ। ਉਸ ਤੋਂ ਬਾਅਦ ਇਹਨਾਂ ਚੀਜ਼ਾਂ ਜਿੰਨਾਂ ਚੀਜ਼ਾਂ ਦਾ ਜਦੋਂ ਠੰਡਾ ਹੋ ਗਿਆ, ਉਹਨਾਂ ਨੂੰ ਤੁਸੀਂ ਕੀ ਕਰ ਲੈਣਾ, ਉਹਨਾਂ ਨੂੰ ਪੀਸ ਲੈਣਾ ਮਿਕਸੀ 'ਚ, ਕੁੰਡੇ ਕੋਟੇ 'ਚ ਵੀ ਕੁੱਟ ਸਕਦੇ ਹੋ, ਮਿਕਸੀ 'ਚ ਵੀ ਪੀਸ ਸਕਦੇ ਹੋ, ਠੀਕ ਆ, ਜਿਵੇਂ ਤੁਹਾਨੂੰ ਸੈੱਟ ਲੱਗੇ। ਤਾਂ ਚੰਗੀ ਤਰ੍ਹਾਂ ਉਹਨੂੰ ਛਾਣ ਲਿਓ ਜੇ ਤੁਸੀਂ ਬਿਲਕੁਲ ਫਾਈਨ ਪਾਊਡਰ, ਬਾਕੀ ਇਹਦੇ 'ਚ ਕੋਈ ਚੀਜ਼ ਐਵੇਂ ਦੀ ਨਹੀਂ ਹੁੰਦੀ ਵੀ ਪਾਊਡਰ, ਕਿਉਂਕਿ ਆਪਾਂ ਜੀਰਾ, ਸੌਂਫ, ਜਮੈਣ ਤਾਂ ਸਾਬਤਾ ਵੀ ਖਾ ਲੈਂਦੇ ਹਾਂ ਮੂੰਹ। ਜੇ ਥੋੜ੍ਹਾ ਜਿਹਾ ਇਹ ਦਰਦਰਾ ਰਹਿ ਜੂਗਾ ਤਾਂ ਕੋਈ ਗੱਲ ਨਹੀਂ ਆ। ਦੇਖੋ ਮੇਰਾ ਨਾ ਥੋੜ੍ਹਾ ਜਿਹਾ ਨਾ ਤਾਂ ਜ਼ਿਆਦਾ ਮਤਲਬ ਕਿ ਇਹ ਪੀਸਿਆ ਹੋਇਆ ਤੇ ਨਾ ਹੀ ਜ਼ਿਆਦਾ ਇਹ ਉਹ ਹੈਗਾ, ਥੋੜ੍ਹਾ ਜਿਹਾ ਮੋਟਾ ਜਿਹਾ ਹੀ ਹੈਗਾ, ਤੁਹਾਨੂੰ ਦਿਖਾ ਦਿੰਦੀ ਹਾਂ, ਠੀਕ ਆ। ਮੋਟਾ ਜਿਹਾ ਹੀ ਆ ਇਹ, ਕੋਈ ਬਾਹਲਾ ਨਹੀਂ ਹੈਗਾ, ਜਮਾਂ ਫਾਈਨ ਪਾਊਡਰ ਨਹੀਂ ਬਣਾਇਆ ਹੋਇਆ ਮੈਂ। ਤਾਂ ਇਹ ਜਿਹੜੀਆਂ ਤਿੰਨ ਚੀਜ਼ਾਂ ਨੂੰ ਡਰਾਈ ਰੋਸਟ ਕਰਕੇ ਜਦੋਂ ਤੁਸੀਂ ਪੀਸ ਲਿਆ, ਇਹਦੇ ਵਿੱਚ ਲੌਂਗ ਤੇ ਇਲਾਇਚੀਆਂ ਦੋਨੇ ਚੀਜ਼ਾਂ ਉਹਨਾਂ ਨੂੰ ਵਿੱਚ ਹੀ ਪੀਸ ਲੈਣਾ, ਠੀਕ ਆ, ਤੇ ਕਾਲੀਆਂ ਮਿਰਚਾਂ ਨੂੰ, ਤੇ ਥੋੜ੍ਹੀ ਜਿਹੀ ਜਿਹੜੀ ਧਾਗਾ ਮਿਸ਼ਰੀ ਤੁਸੀਂ ਪੀਸ ਕੇ ਵਿੱਚ ਹੀ ਪਾ ਲੈਣੀ ਆ। ਉਹ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਕਰਕੇ ਚੰਗੀ ਤਰ੍ਹਾਂ ਤਾਂ ਇੱਕ ਡੱਬਾ ਭਰ ਕੇ ਆਪਦੇ ਬੈੱਡ ਦੇ ਕੋਲੇ ਰੱਖ ਲਓ, ਸੁਬਾਹ ਵੀ ਤੇ ਸ਼ਾਮ ਨੂੰ ਵੀ। ਸੁਬਾਹ ਉੱਠਣ ਸਾਰ ਹੀ ਮੈਂ ਤਾਂ ਲੈ ਲੈਂਦੀ ਹਾਂ, ਉੱਠਦੀ ਮੈਂ ਬਾਅਦ 'ਚੋਂ ਬਰੱਸ਼ ਕਰਨ ਜਾਂਦੀ ਹਾਂ ਜਦੋਂ ਮੈਂ ਇਹਨੂੰ ਲੈ ਲੈਂਦੀ ਹਾਂ, ਠੀਕ ਆ, ਉਹ ਤਾਂ ਮੈਂ ਲੈਣਾ ਹੀ ਲੈਣਾ। ਤੇ ਜਿਹੜਾ ਮੈਂ ਉਹ ਇੱਕ ਤੁਹਾਨੂੰ ਦੱਸਿਆ ਸੀ ਤੇਜ਼ਾਬ ਤੋਂ ਮਿੱਠਾ ਸੋਡਾ, ਉਹ ਮੈਂ ਮਤਲਬ ਕਿ ਜੇ ਤੇਜ਼ਾਬ ਜਿਹਾ ਬਣਨ ਲੱਗੇ, ਮੈਨੂੰ ਐਂ ਲੱਗਦਾ ਰਹਿੰਦਾ ਵੀ ਬਣਦਾ, ਤਾਂ ਵੈਸੇ ਮੈਂ ਰੂਟੀਨ 'ਚ ਵੀ ਕਿਤੇ ਕਿਤੇ ਡੇਲੀ ਵੀ ਲੈ ਲੈਂਦੀ ਹਾਂ, ਕਿਤੇ ਮਤਲਬ ਵਿੱਚੋਂ ਸਕਿੱਪ ਵੀ ਕਰ ਦਿੰਦੀ ਉਸ ਚੀਜ਼ ਨੂੰ, ਪਰ ਮੈਂ ਇਸ ਚੀਜ਼ ਨੂੰ ਨਹੀਂ ਸਕਿੱਪ ਕਰਦੀ ਹੈਗੀ। ਤਾਂ ਰਾਤ ਨੂੰ ਜਦੋਂ ਮੈਂ ਰੋਟੀ ਖਾ ਲੈਂਦੀ ਹਾਂ, ਨਾਲ ਦੀ ਨਾਲ ਮੈਂ ਕੋਸਾ ਪਾਣੀ, ਜਿਵੇਂ ਹੁਣ ਭਾਂਡੇ ਭੂੰਡੇ ਧੋਏ ਆਏ, 20-25 ਮਿੰਟ ਹੋ ਜਾਂਦੀ ਆਪਾਂ ਨੂੰ ਰਸੋਈ 'ਚੋਂ ਸਮਾਨ ਚੱਕਦਿਆਂ ਕਰਦਿਆਂ ਰੋਟੀ ਖਾ ਕੇ, ਤਾਂ ਉਸ ਤੋਂ ਬਾਅਦ ਮੈਂ ਆਪਦਾ ਕੋਸਾ ਪਾਣੀ ਲੈ ਕੇ ਤੇ ਇਹਦਾ ਅੱਧਾ ਸਾਰਾ ਚਮਚਾ ਜਿਹੜਾ ਡੇਲੀ ਰੂਟੀਨ 'ਚ ਲੈਂਦੀ ਹਾਂ।
ਕਦੇ ਵੀ ਇਹ ਚੀਜ਼ ਨੂੰ ਸਕਿੱਪ ਨਹੀਂ ਕਰਦੀ ਹੈਗੀ। ਮੇਰੇ ਹਸਬੈਂਡ ਵੀ ਲੈਂਦੇ ਆ, ਮੈਂ ਵੀ ਲੈਂਦੀ ਆ। ਮੇਰੀ ਗੁੜੀਆ ਦਾ ਜੀ ਜੀ ਕਰਦਾ ਤਾਂ ਖਾ ਲੈਂਦੀ ਹੈ, ਨਹੀਂ ਨਹੀਂ ਉਹ ਖਾਂਦੀ। ਉਹ ਐਂ ਨਹੀਂ ਹੈਗਾ ਵੀ ਬੱਝਵਾਂ ਖਾਊਗੀ। ਮੈਂ ਉਹਨਾਂ ਨੂੰ ਵੀ ਡੇਲੀ ਰੂਟੀਨ 'ਚ ਦਿੰਦੀ ਆ। ਤਾਂ ਜਿਹੜਾ ਕਿ ਇਹਦੇ ਨਾਲ ਪੇਟ ਆ ਬਾਹਰ ਨਹੀਂ ਆਉਂਦਾ ਗਾ, ਠੀਕ ਆ। ਅਤੇ ਦੂਸਰੀ ਚੀਜ਼ ਗੈਸ ਨਹੀਂ ਬਣਦੀ, ਤੇਜ਼ਾਬ ਨਹੀਂ ਬਣਦਾ, ਅਤੇ ਇੱਕ ਆਪਣੀ ਜਿਹੜੀ ਐਨਰਜੀ ਆ ਉਹ ਵਧੀਆ ਰਹਿੰਦੀ ਆ। ਐਂ ਨਹੀਂ ਹੁੰਦਾ ਵੀ ਆਪਣਾ ਖਾਣਾ ਜਿਹੜਾ ਐਂ ਵਾਪਸ ਆਈ ਜਾਊਗਾ, ਆਪਾਂ ਐਂ ਖਾ ਲਿਆ ਤਾਂ ਆਪਣਾ ਐਂ ਲੱਗੂਗਾ ਵੀ ਹਾਏ ਸਾਡੇ ਇੱਥੇ ਪਿਆ। ਬਹੁਤ ਜਲਦੀ ਹਜ਼ਮ ਹੋ ਜਾਂਦਾ। ਜਿਹੜਾ ਆਪਣਾ ਪਾਚਨ ਤੰਤਰ ਆ ਉਹਨੂੰ ਇਹ ਪੂਰਾ ਮਤਲਬ ਕਿ ਸਟਰੋਂਗ ਕਰਦਾ ਹੈ, ਠੀਕ ਹੈ ਨਾ। ਵੀ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਵੀ ਇਹਨਾਂ ਨੂੰ ਵੀ ਤੁਸੀਂ ਸੌਂਫ ਦਾ ਕੀ ਫਾਇਦੇ ਆ, ਜਵੈਣ ਦੇ ਕੀ ਆ, ਜਿਵੇਂ ਜੀਰੇ ਦੇ ਕੀ ਆ। ਇਹ ਸਾਰੀਆਂ ਚੀਜ਼ਾਂ ਆਪਣੇ ਮਤਲਬ ਖਾਣੇ 'ਚ ਰੋਜ਼ ਦੀ ਤਰ੍ਹਾਂ ਹੀ ਹੁੰਦੀਆਂ ਹੈਗੀਆਂ ਵਰਤੋਂ, ਪਰ ਆਪਾਂ ਇਹਨਾਂ ਨੂੰ ਜੇ ਇਸ ਤਰੀਕੇ ਨਾਲ ਖਾ ਲਾਂਗੇ। ਮੈਂ ਨਾ ਇੱਕ ਦੋ ਤਿੰਨ ਡਾਕਟਰਾਂ ਦੀਆਂ ਵੀ ਇਹ ਚੀਜ਼ਾਂ, ਮਤਲਬ ਜਿਹੜੇ ਆਯੁਰਵੈਦਿਕ ਡਾਕਟਰ ਆ ਨਾ, ਹੋਮੋਪੈਥੀ ਵਾਲੇ, ਉਹ ਇਹ ਚੀਜ਼ਾਂ ਬਾਰੇ ਦੱਸਦੇ ਆ। ਮੈਂ ਦੋ ਤਿੰਨ ਡਾਕਟਰਾਂ ਦੀਆਂ ਨਾ ਇਹ ਦੇਖੀਆਂ ਹੋਈਆਂ ਮਤਲਬ ਵੀਡੀਓਜ਼, ਤਾਂ ਉਹ ਕਹਿੰਦੇ ਜੀਰਾ, ਜਮੈਣ ਅਤੇ ਜਿਹੜੀ ਸੌਂਫ ਆ ਉਹ ਹਰ ਇੱਕ ਲੇਡੀ ਨੂੰ ਜ਼ਰੂਰ ਲੈਣੀ ਚਾਹੀਦੀ ਆ। ਜਿਹੜਾ ਆਪਣੇ ਪੇਟ ਅੰਦਰ ਪਾਣੀ ਵਗੈਰਾ ਹੁੰਦਾ ਨਾ ਬੱਚਿਆਂ ਤੋਂ ਬਾਅਦ, ਜਿਵੇਂ ਉਹ ਚੀਜ਼ ਮੈਂ ਨਾ ਜਦੋਂ ਮੇਰੀ ਗੁੜੀਆ ਹੋਈ ਸੀ ਤਾਂ ਮੈਂ ਘੱਟੋ ਘੱਟ 15 ਤੋਂ 20 ਦਿਨ ਲਗਾਤਾਰ ਜਮੈਣ ਅਤੇ ਸੌਂਫ ਵਾਲਾ ਪਾਣੀ, ਬਸ ਕੋਈ ਪਾਣੀ ਨਹੀਂ ਪੀਤਾ, ਉਹੀ ਪਾਣੀ ਪੀਤਾ ਸੀਗਾ। ਮਤਲਬ ਮੈਂ ਸਿਰਹਾਣੇ ਧਰ ਕੇ ਹੀ ਬੈਠੀ ਰਹਿੰਦੀ ਪਏ ਵੀ ਇਕੱਠਾ ਕਰ ਲੈਂਦੀ ਸੀ ਲੀਟਰ 1.5 ਲੀਟਰ ਥੋੜ੍ਹਾ ਥੋੜ੍ਹਾ, ਕਿਉਂਕਿ ਪਾਣੀ ਘੱਟ ਪੀਣਾ ਹੁੰਦਾ ਉਦੋਂ। ਤਾਂ ਜਦੋਂ ਮੈਨੂੰ ਪਿਆਸ ਲੱਗਦੀ ਸੀ ਸਿਰਫ ਮੈਂ ਉਹੀ ਪਾਣੀ ਦੀਆਂ ਦੋ ਘੁੱਟਾਂ ਭਰ ਲੈਂਦੀ ਸੀ। ਜਦੋਂ ਪਿਆਸ ਲੱਗਦੀ ਸੀ ਉਸੇ ਪਾਣੀ ਦੀਆਂ ਦੋ ਘੁੱਟਾਂ ਭਰ ਲੈਂਦੀ ਸੀ। ਤਾਂ ਮੇਰੀ ਜਿਹੜੀ ਬਾਅਦ 'ਚੋਂ ਮੇਰੀ ਮਤਲਬ ਐਂ ਨਹੀਂ ਹੋਇਆ ਸੀ ਵੀ ਮੈਂ ਮੋਟੀ ਹੋ ਗਈ ਆ ਜਾਂ ਮਤਲਬ ਮੇਰੇ ਫੈਟ ਚੜ੍ਹ ਗਿਆ। ਕਈ ਕਹਿ ਦਿੰਦੇ ਨੇ ਬੱਚੇ ਤੋਂ ਬਾਅਦ, ਨਾ ਬਿਲਕੁਲ ਵੀ ਨਹੀਂ ਹੋਇਆ ਸੀ। ਇਹ ਤਾਂ ਹੁਣ ਮੇਰਾ ਸਰੀਰ ਆ ਥੋੜ੍ਹਾ ਜਿਹਾ ਫੁੱਲ ਗਿਆ, ਮੈਨੂੰ ਥੋੜ੍ਹੀ ਜਿਹੀ ਹੋਰ ਪ੍ਰੋਬਲਮ ਆ ਗਈਆਂ ਸੀ, ਉਸ ਕਰਕੇ ਮੇਰਾ ਥੋੜ੍ਹਾ ਜਿਹਾ ਸਰੀਰ ਆ ਜਿਹੜਾ ਥੋੜ੍ਹਾ ਜਿਹਾ ਮਤਲਬ ਫੁੱਲ ਗਿਆ, ਦਿੱਕਤ ਹੋਰ ਸੀਗੀ ਪਰਸਨਲੀ। ਅਤੇ ਪਰ ਜਿਹੜੀ ਮੇਰੇ ਮੈਂ ਵੀ ਨਹੀਂ ਹੋਇਆ, ਮੋਟਾਪਾ ਨਹੀਂ ਮੈਨੂੰ ਬਿਲਕੁਲ ਵੀ ਆਇਆ ਬੱਚਿਆਂ ਤੋਂ ਬਾਅਦ ਵੀ, ਬੱਚੇ ਤੋਂ ਬਾਅਦ ਜਿਵੇਂ ਕਹਿ ਦਿੰਦੇ ਕਈਆਂ ਦਾ ਹੋ ਜਾਂਦਾ। ਤਾਂ ਇਹ ਬਹੁਤ ਦੋ ਤਿੰਨ ਜਣਿਆਂ 'ਤੇ ਅਪਣਾਇਆ ਹੋਇਆ ਨੁਸਖਾ, ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਕੋਈ ਭਿਉਂਣ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਸਿੰਪਲ ਤੁਸੀਂ ਪਾਣੀ ਨਾਲ ਚਮਚੇ ਨਾਲ ਲੈ ਲਓ। ਜੇ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦੋਗੇ ਇਹਨੂੰ ਕੰਚ ਦੇ ਗਲਾਸ 'ਚ ਥੋੜ੍ਹਾ ਜਿਹਾ ਪਾ ਕੇ ਰੱਖ ਦਿਓ, ਸੁਬਾਹ ਉਹ ਪਾਣੀ ਪੀ ਲਓ ਅਤੇ ਉਵੇਂ ਵਿੱਚ ਇਹ ਚੀਜ਼ਾਂ ਤਿੰਨੇ ਜਿਹੜਾ ਪਾਊਡਰ ਆ ਉਵੇਂ ਨਾਲ ਮਿਕਸ ਹੋ ਜਾਂਦਾ, ਇਹਨੂੰ ਚਮਚਾ ਮਾਰ ਕੇ ਪੀ ਲਓ ਤਾਂ ਬਸ ਖਾ ਲਓ ਨਾਲ ਹੀ। ਤਾਂ ਇਹ ਵੀ ਸੈੱਟ ਆ। ਜੇ ਨਹੀਂ ਇੰਨੀ ਕੋਈ ਦਿੱਕਤ ਕਰ ਸਕਦਾ ਤਾਂ ਤੁਸੀਂ ਐਂ ਡੱਬਾ ਭਰ ਕੇ ਮੈਂ ਤਾਂ ਰੱਖਿਆ ਹੋਇਆ ਸੀ, ਆ ਦੇਖੋ ਹੁਣ ਥੋੜ੍ਹਾ ਜਿਹਾ ਰਹਿ ਗਿਆ। ਜਿਸ ਦਿਨ ਮੈਂ ਦੁਬਾਰਾ ਬਣਾਇਆ ਨਾ, ਮੈਂ ਤੁਹਾਨੂੰ ਉਸ ਦਿਨ ਵੀਡੀਓ ਪਾਉਂਗੀ, ਉਸ ਦਿਨ ਦਿਖਾਉਂਗੀ ਫਿਰ, ਠੀਕ ਆ। ਅਤੇ ਸਾਰੀਆਂ ਭੈਣਾਂ ਜ਼ਰੂਰ ਇਸ ਚੀਜ਼, ਠੀਕ ਆ। ਅਤੇ ਮੋਟਾਪਾ ਤੁਹਾਨੂੰ ਪਤਾ ਸਭ ਤੋਂ ਵੱਧ ਪੇਟ ਹੀ ਆਪਣਾ ਦਿਖਣਾ ਸ਼ੁਰੂ ਹੁੰਦਾ, ਇਸ ਕਰਕੇ ਅਤੇ ਨਾ ਵੇਟ ਰਹੂਗਾ। ਅਤੇ ਵੇਟ ਬਹੁਤ ਛੇਤੀ ਇਹਦੇ ਨਾਲ ਜਿਹੜਾ ਕੀ ਆ ਲੂਜ਼ ਹੁੰਦਾ, ਮਤਲਬ ਵੇਟ ਆ ਜਿਹੜਾ ਬਹੁਤ ਘੱਟਦਾ ਹੈਗਾ। ਤੁਸੀਂ ਇਸ ਚੀਜ਼ ਨੂੰ ਟਰਾਈ ਕਰੋ, ਲਗਾਤਾਰ ਇੱਕ ਮਹੀਨਾ ਟਰਾਈ ਕਰੋ ਅਤੇ ਇੱਕ ਸਿਰਫ ਮਿੱਠਾ ਘੱਟ ਕਰਨਾ, ਮਿੱਠਾ ਘੱਟ ਕਰ ਦਿਓ। ਅਤੇ ਇਹ ਚੀਜ਼ ਕੋਈ ਐਂ ਨਹੀਂ ਕਸਰਤ ਕਰਨ ਦੀ ਲੋੜ ਨਹੀਂ, ਕੋਈ ਖਾਣਾ ਛੱਡਣ ਦੀ ਲੋੜ ਨਹੀਂ, ਕੋਈ ਕੁਛ ਛੱਡਣ ਦੀ ਲੋੜ ਨਹੀਂ, ਕਿਉਂਕਿ ਆਪਾਂ ਖਾਣਾ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਹੋਊਗਾ ਜਿਹੜਾ ਹੱਦ ਤੋਂ ਵੱਧ ਖਾਣਾ, ਕਿਉਂਕਿ ਜਿੰਨਾ ਕੁ ਪੇਟ 'ਚ ਜਾਊਗਾ ਹਰ ਕੋਈ ਓਨਾ ਕੁ ਹੀ ਖਾਣਾ ਖਾਂਦਾ, ਵੱਧ ਨਹੀਂ ਖਾਂਦਾ ਕੋਈ ਵੀ।
ਠੀਕ ਆ ਨਾ? ਤੇ ਇਹ ਜਿਹੜਾ ਮੋਟਾਪਾ ਵੈਸੇ ਹੀ ਇਹ ਨਾ ਜਿਹੜੇ ਜੰਕ ਫੂਡ ਵਗੈਰਾ ਜ਼ਿਆਦਾ ਖਾਂਦੇ ਉਹਨਾਂ ਨੂੰ ਜ਼ਿਆਦਾ ਆਉਂਦਾ, ਆਪਣੇ ਵਰਗਿਆਂ ਨੂੰ ਨਹੀਂ। ਜਿਨ੍ਹਾਂ ਨੇ ਘਰੇ ਕੰਮ ਕਰਨਾ ਹੁੰਦਾ ਉਹਨਾਂ ਨੂੰ ਕੋਈ ਮੋਟਾਪਾ ਨਹੀਂ ਆਉਂਦਾ ਗਾ, ਕੋਈ ਕਸਰਤ ਦੀ ਨਹੀਂ। ਸਾਰਾ ਦਿਨ ਕਸਰਤ ਹੀ ਹੋਈ ਜਾਂਦੀ, ਜਿਉਂ ਤੜਕੇ ਤੋਂ 4, 4:30 ਤੋਂ ਉੱਠ ਖੜੀਦਾ, ਉਦੋਂ ਤੋਂ ਕਸਰਤ ਹੀ ਚੱਲੀ ਜਾਂਦੀ ਰਹਿੰਦੀ 10, 11 ਵਜੇ ਤੱਕ। ਤੇ ਹੋਰ ਕਿਹੜੀ ਕਸਰਤ ਕਰਨੀ ਹੈ? ਮੈਨੂੰ ਤਾਂ ਲੱਗਦਾ ਨਹੀਂ ਕੋਈ ਕਸਰਤ ਕਰਨ ਦੀ ਲੋੜ ਪਊਗੀ। ਥੋੜ੍ਹੀ ਬਹੁਤੀ ਕਰਨੀ ਹੁੰਦੀ ਆ, ਸੈਰ ਸੁਰ ਕਰ ਲਈਦੀ ਆ ਆਪਾਂ ਵੀ, ਐਂ ਤਾਂ ਥੋੜ੍ਹੀ ਬਹੁਤੀ ਕਸਰਤ ਕਰਦੇ ਆ ਵੀ ਥੋੜ੍ਹਾ ਬਹੁਤਾ ਲਾ ਲਈਦਾ 10-20 ਮਿੰਟ, ਪਰ ਬਾਹਲੀ ਨਹੀਂ, ਜਿੰਨਾ ਕੁ ਬਸ ਹੁੰਦਾ ਓਨਾ ਕੁ ਕਰ ਲਈਦਾ। ਤੇ ਚਲੋ ਜੀ ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ, ਪਰ ਇਹ ਚੂਰਨ ਜ਼ਰੂਰ ਤੁਸੀਂ ਨਾ ਖਾਣਾ ਜ਼ਰੂਰ ਸ਼ੁਰੂ ਕਰੋ, ਮੈਂ ਇਹੀ ਕਹਿਣੀ ਆ। ਤੇ ਰਿਜ਼ਲਟ ਇੰਨਾ ਕੁ ਵਧੀਆ ਆਊਗਾ ਨਾ, ਤੁਸੀਂ ਦੇਖੀ ਜਾਇਓ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਊਗਾ। ਪਾਚਨ ਤੰਤਰ ਤੁਹਾਡਾ ਇੰਨਾ ਕੁ ਸਟਰੋਂਗ ਹੋ ਜਾਊਗਾ। ਜੇ ਆਪਣਾ ਪੇਟ ਸਹੀ ਆ ਨਾ ਤਾਂ ਕੋਈ ਬਿਮਾਰੀ ਆਪਣੇ ਨੇੜੇ ਨਹੀਂ ਲੱਗਦੀ, ਸਾਰਾ ਕੁਝ ਸੈੱਟ ਆ। ਜਦੋਂ ਪੇਟ ਖਰਾਬ ਆ ਤਾਂ ਬਿਮਾਰੀਆਂ ਤਾਂ ਫਿਰ ਤੁਹਾਨੂੰ ਪਤਾ, ਪੇਟ ਆ ਜਿਹੜਾ ਸਭ ਤੋਂ ਪਹਿਲਾਂ ਜੜ ਆ ਆਪਣੇ, ਤੇ ਉਸ ਤੋਂ ਬਾਅਦ ਹੀ ਬਿਮਾਰੀਆਂ ਸਾਰੀਆਂ ਪਾਸੇ ਆਸੇ ਜਿਹੜੀਆਂ ਫੈਲਦੀਆਂ। ਇਸ ਕਰਕੇ ਆਪਦਾ ਪੇਟ ਸਹੀ ਰੱਖੋ, ਇਹਦੇ ਨਾਲ ਪੇਟ ਕਬਜ਼, ਜਿਵੇਂ ਕਬਜ਼ ਦੀ ਸਮੱਸਿਆ ਉਹ ਵੀ ਨਹੀਂ ਰਹਿੰਦੀ ਹੈਗੀ, ਠੀਕ ਆ ਨਾ? ਪੇਟ ਆ ਜਿਹੜਾ ਜਲਦੀ ਸਾਫ਼ ਹੁੰਦਾ ਵਧੀਆ ਤਰੀਕੇ ਨਾਲ, ਜਿਹੜਾ ਇਹ ਆਪਣਾ ਖਾਣਾ ਜਿਹੜਾ ਪੂਰਾ ਪਚਦਾ ਹੈਗਾ। ਇਹ ਚੀਜ਼ ਜੇ ਤੁਸੀਂ ਖਾਣੇ ਤੋਂ ਬਾਅਦ ਡੇਲੀ ਅੱਧਾ ਪੌਣਾ ਚਮਚਾ ਲੈ ਲਿਆ ਕਰੋ ਤੇ ਕੋਈ ਇਹਦੀ ਸਾਈਡ ਇਫੈਕਟ ਨਹੀਂ ਹੈਗਾ, ਠੀਕ ਆ ਨਾ? ਕੋਈ ਵੀ ਇਹਨੂੰ ਲੈ ਸਕਦਾ, ਕੋਈ ਐਂ ਨਹੀਂ ਹੈਗਾ ਵੀ ਵੱਡੇ ਲੈ ਸਕਦੇ, ਛੋਟੇ ਲੈ ਸਕਦੇ, ਬੱਚਿਆਂ ਤੋਂ ਲੈ ਕੇ ਤੁਸੀਂ ਵੱਡਿਆਂ ਤੱਕ ਸਾਰਿਆਂ ਹੀ ਲੈ ਸਕਦੇ। ਕਿੰਨੀ ਵੀ ਉਮਰ ਆ ਤੁਹਾਡੀ, ਕੋਈ ਕੁਆਰਾ, ਕੋਈ ਪੜ੍ਹਿਆ ਵਿਆਹਿਆ, ਕੋਈ ਵੀ ਆ, ਇਹ ਸਾਰੇ ਜਾਣੇ ਖਾ ਸਕਦੇ ਆ। ਤੇ ਕੋਈ ਲੇਡੀਜ਼ ਆ ਚਾਹੇ ਜੈਂਟਸ ਆ, ਕੁਛ ਵੀ ਆ, ਠੀਕ ਆ। ਤੇ ਚਲੋ ਜੀ ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ, ਟਰਾਈ ਜ਼ਰੂਰ ਕਰਿਓ। ਤੇ ਚਲੋ ਫਿਰ ਮਿਲਦੇ ਆ ਕੱਲ੍ਹ ਨੂੰ ਕੋਈ ਨਵੀਂ ਵੀਡੀਓ ਲੈ ਕੇ। ਤੇ ਆਪਾਂ ਜਿਹੜਾ ਇੱਕ ਨਾ ਮੈਂ ਪੈਕ ਲਗਾਉਣਾ ਸੀ ਹੁਣ ਤੇ ਉਹ ਲਗਾਇਆ ਨਹੀਂ, ਚਲ ਕੋਈ ਗੱਲ ਨਹੀਂ, ਸਵੇਰੇ ਸਹੀ। ਤੇ ਚਲੋ ਜੀ ਠੀਕ ਆ, ਓਕੇ ਬਾਏ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ।